ਇੰਨੀ ਸਿਆਣੀ ਹੋ ਗਈ, ਗੱਲਾਂ ਮਾਰੀ ਜਾਂਦੀ ਵੱਡੇ ਦੀਦੀ ਨੇ।
ਤੁਸੀਂ ਆਪਦੇ ਫਰੈਂਡਸ ਨਾਲ, ਤੁਸੀਂ ਆਪਦੇ ਫਰੈਂਡ ਨਾਲ, ਮੈਂ ਆਪਦੇ ਫਰੈਂਡ ਨਾਲ।
ਉਹ ਇੰਨੇ ਲਿਫਾਫੇ ਆ ਗਏ ਗਾਇਸ, ਬਾਕੀ ਖੋਲ ਕੇ ਦਿਖਾਉਂਦੇ ਆ। ਪਤਾ ਹੁੰਦਾ ਕਿ ਜੋ ਟਾਈਮ ਦਾ ਕੀ ਤੋਂ ਕੀ ਹੋ ਜਾਣਾ, ਜਿਹੜੇ ਬੰਦੇ ਨੂੰ ਕਦੇ ਬੁਖਾਰ ਤੱਕ ਨਹੀਂ ਹੋਇਆ ਸੀ।
ਪੱਕੇ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ।
ਸਾਹਿਬ, ਗੁੱਡ ਮਾਰਨਿੰਗ।
ਮਾਰਨਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ।
ਇਸ ਵਕਤ ਸਾਡੇ ਘਰ ਦੇ ਵਲੌਗ ਦੇ ਨਾਲ ਕਿਉਂ ਤੁਸੀਂ ਸਾਰੇ
ਸੱਠ ਰੁਪਏ ਤੇ ਉਹ ਵੀ ਕੱਟੇ ਗਏ।
ਕਾਦੇ
ਗੂਗਲ ਨੇ ਕੱਟ ਲਏ।
ਕਦੇ ਤੁਹਾਨੂੰ ਦਿੰਦੇ ਆ ਤਾਂ ਫਿਰ ਕੱਟਣਗੇ ਵੀ ਤਾਂ ਸਹੀ।
ਡੈਬਿਟ ਕੀ ਹੁੰਦਾ?
ਡੈਬਿਟ ਹੋ ਗਏ, ਉਹਦੇ ਚਾਰਜਿਸ ਪੈਂਦੇ ਆ।
ਜਿਹੜੇ ਆਉਂਦੇ ਆਪਾਂ ਨੂੰ ਉਹਦੇ ਚਾਰਜਸ
ਦੂਜੇ ਪੈਸੇ ਜਿਹੜੇ ਕੱਲ ਆਏ ਸੀ ਨਾਲੇ।
ਭੇਜ ਤਾਂ ਦਿੱਤੇ।
ਹੂੰ, ਅੱਛਾ, ਫਿਰ ਤੁਸੀਂ ਰੱਖਣੇ ਸੀਗੇ, ਤੁਸੀਂ ਨਾਲ ਦੀ ਨਾਲ ਭੇਜ
ਸਾਰੀ ਘੱਟ
ਫੇਰ ਵੱਧ ਨਾ ਕੱਟ ਲੈਣ।
ਦਿੰਦੇ ਤਾਂ।
ਤੇ ਮੰਮੀ ਕਿੰਨੇ ਘੱਟ
ਨਹੀਂ ਕੱਟਦੇ, ਉਹ ਤਾਂ ਉਹਨਾਂ ਦਾ ਖਰਚਾ, ਉਹ ਤਾਂ ਪੈਂਦਾ ਹੀ ਆ, ਮੈਨੂੰ ਵੀ ਪੈਂਦਾ ਹੀ ਆ। ਛਪੰਜਾ ਰੁਪਏ ਸੁਬਹ ਸੁਬਹ ਪੈਸਿਆਂ ਦਾ ਰੌਲਾ ਪੈ ਗਿਆ।
ਮੈਂ ਪਾਪਾ ਦੀ
ਗੁੱਡ ਮਾਰਨਿੰਗ ਕਾਦੀ ਹੋਈ? ਪੈਸਿਆਂ ਦਾ ਰੌਲਾ ਪੈ ਗਿਆ।
ਦਾਦੂ
ਪੈਸੇ ਕੱਟ ਲਏ ਸਾਡੇ ਅਕਾਊਂਟ 'ਚ ਸੱਠ ਰੁਪਏ, ਤੈਨੂੰ ਪਤਾ ਹੋਵੇ ਕਿਸੇ ਨੇ ਸੱਠ ਰੁਪਏ ਕੱਟੇ ਗਏ ਤੇਰੇ ਪਾਪਾ ਦੇ ਅਕਾਊਂਟ 'ਚ, ਘਾਟਾ ਪੈ ਗਿਆ ਸੱਠ ਰੁਪਈਆਂ ਦਾ,
ਗੂਗਲ ਨੇ।
ਗੱਲ ਤਾਂ ਸੁਣੋ, ਗੱਲ ਸੁਣੋ, ਟੈਨਸ਼ਨ ਨਹੀਂ ਲੈਣੀ।
ਸੁਬਹ ਸੁਬਹ ਘਾਟਾ ਪੈ ਗਿਆ। ਹਾਂ ਹੂੰ
ਦਾਦੂ ਗੇਟ ਖੁੱਲਾ, ਦਾਦੂ ਘਰਾੜੇ ਮਾਰੇ ਆਏ, ਤੁਹਾਨੂੰ ਸੁਣਾ ਕੇ ਲੈ ਕੇ ਆਵਾਂ। ਗੁੱਡ ਮਾਰਨਿੰਗ ਗਾਇਸ, ਕਿਵੇਂ ਹੋ? ਸੁਣੋ, ਕਿੱਥੇ ਆ? ਆਹ ਦੇਖੋ, ਦਾਦੂ ਸੁੱਤੇ ਪਏ। ਦਾਦੀ ਚਾਹ ਪੀ ਜਾਂਦੇ ਸੀਗੇ।
ਲੋਨ ਲੈ ਗਏ।
ਢਿੰਨਣ ਢਿੰਨਣ।
Good morning.
Good morning, good morning. ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਮੈਂ ਵਧੀਆ ਜੀ।
ਸ਼ਾਬਾਸ਼, very good, well done. Bag ਲੈ ਕੇ ਜੇ ਡਿੱਗਿਆ ਪਿਆ ਨਾ ਕਿਸੇ ਦਿਨ, ਚੱਕਣਾ ਨਹੀਂ ਅਸੀਂ, ਹਨਾ ਵੀ? ਇਹ ਕੁੱਤਾ ਬਹੁਤ ਭੈੜਾ ਕਹਿੰਦੀ। ਤੁਸੀਂ ਉਹ ਗੱਡੀ ਦੇਖੀ ਉਧਰ ਲਾਈ ਉਹਨਾਂ ਨੇ?
ਇੱਕ ਹੋਰ ਇਹੋ ਜਿਹਾ।
ਉਧਰ ਗੱਡੀ ਲੱਗੀ ਦੇਖੀ ਆਪਣੇ ਉਧਰਲੇ ਗੇਟ? ਉਹ ਗੱਡੀ ਲਾਉਣ ਦਾ ਤਰੀਕਾ ਉਹਨਾਂ ਨੇ ਕਿ
ਆਇਆ ਤਾਂ ਕੋਈ ਰੋਕ ਲੈ, ਪਤਾ ਨਹੀਂ ਕਿਹਦੀ ਹੈ।
ਉਹਦੀ ਨਹੀਂ?
ਉਹਦੇ ਤਾਂ ਅੱਗੇ ਖੜੀ ਤਾਂ ਹੈ।
ਅੱਛਾ, ਮੈਂ ਤਾਂ ਉਹਨੂੰ ਹੀ ਉਹਨੂੰ ਰੋਕ ਲੈਣਾ ਸੀ। ਤੂੰ ਤੂੰ ਕਿੱਧਰ ਚੱਲੀ? ਚੱਲ ਚੱਲ ਚੱਲ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕਿਹੋ ਜਿਹੇ ਆ ਡੱਬ ਖੜੱਬੇ ਚ ਗੰਦੇ ਗੰਦੇ,
ਉਹ ਆ ਗਏ ਫੇਰ, ਫੇਰ ਆ ਗਏ।
ਫਿਰ ਨਹੀਂ ਆਉਂਦੇ।
ਪਾਲੇ ਹੋਏ ਨੇ ਇਹਨਾਂ ਨੇ ਇਹ ਇੱਥੇ ਪ੍ਰੈਸ ਵਾਲਿਆਂ ਦੇ ਉੱਥੇ ਸਾਹਮਣੇ ਆਂਟੀ।
ਕਿੰਨਾਂ ਨੇ ਪਾਲੇ ਹੋਏ ਨੇ? ਚਲੋ, ਸੇਵਾ ਕਰਨੀ ਚਾਹੀਦੀ ਹੈ, ਪਰ ਜਦ ਤੰਗ ਕਰਦੇ ਆ ਫਿਰ ਭਜਾ ਵੀ ਦੇਣਾ ਚਾਹੀਦਾ। Bye bye.
Bye. ਚਲੋ ਮੇਰੇ ਨਾਲ।
ਬੋਟਲ ਪਾ ਲਈ ਸਾਹਿਬ?
Bye, thank you for giving moong dal.
bottle ਪਾ ਲਈ?
Bye bye bye.
Bye bye bye.
ਧੁੱਪ ਨਿਕਲੀ ਆਈ, ਧੁੱਪ। ਇੱਕ ਗੱਡੀ ਆ ਖੜੀ ਆ, ਇਹ ਸਾਡੇ ਕਿਰਾਏਦਾਰ ਦੀ। ਉਹ ਪਿੱਛੇ ਵਾਲੀ ਗੱਡੀ ਦੇਖੋ, ਲਾ ਕੇ ਗਿਆ ਕੋਈ ਤੇ ਕਿਸੇ ਦੇ ਘਰ ਦੇ ਮੂਹਰੇ ਲਾ ਕੇ ਚਲਾ ਗਿਆ। ਜੇ ਅਗਲਿਆਂ ਨੇ ਅੰਦਰ ਵੜਨਾ ਹੋਵੇ, ਕਿੱਧਰ ਦੀ ਵੜੇ? ਉਹ ਵੀ ਟੇਢੀ ਵਿੰਗੀ। ਗੱਡੀਆਂ ਲਾਉਣ ਲੱਗੇ ਵੀ ਨਹੀਂ ਦੇਖਦੇ ਲੋਕ। ਚਲੋ ਚਲੋ ਚਲੋ, ਕਰੇ ਕੰਮ, ਕੱਪੜੇ ਸੁੱਕਣੇ ਪਾਏ। ਮੇਰੇ ਤੋਂ ਨਹੀਂ ਬਿਠਾਇਆ ਗਿਆ, ਪਹਿਲਾਂ ਮੈਂ ਬਿਠਾਉਂਦਾ ਸੀ। ਉਧਰ ਨੂੰ ਕਰ ਦੋ ਥੋੜਾ ਜਿਹਾ, ਥੱਲੇ ਨਾ ਡਿੱਗ ਜਾਣ।
ਪਿੱਛੇ ਢੋਲ ਲਾ ਲਓ, ਉਧਰ ਨੂੰ ਹੋ ਜਾਓ।
ਚੌਕੜੀ ਮਾਰ ਕੇ ਬੈਠਣਾ। ਪਿੱਛੇ ਢੋ ਲਾ ਲਓ ਸਰਾਣੇ ਤੇ।
ਆਏ ਉਧਰ ਕਿਵੇਂ ਖਿੱਚਾਂਗੇ? ਉਧਰ ਨੂੰ ਹੋ ਜਾਓ ਥੋੜਾ ਜਿਹਾ, ਹੋਰ ਹੋ ਜਾਓ।
ਔਖਾ ਹੋਇਆ ਪਿਆ ਬਈ ਸਾਡੇ ਬਾਪੂ ਦਾ, ਰਾਤ ਵੀ ਨਹੀਂ ਸੁੱਤੇ। ਫਿਰ ਜਨਾਬ ਜੀ ਵੀ ਸੁਬਾਹ ਤਿੰਨ ਸਾਢੇ ਤਿੰਨ ਵਜੇ ਸੁੱਤੇ ਸੀਗੇ। ਵਿੱਚ ਵਾਸ਼ਰੂਮ ਵਗੈਰਾ ਕਰ ਲਿਆ ਸੀਗਾ, ਨਵਾਇਆ ਨਵਾਇਆ ਫਿਰ ਰਾਤ ਨੂੰ। ਤੇ ਹੁਣ ਪਤਾ ਨਹੀਂ, ਕਹਿੰਦੇ ਬੈਠਿਆ ਵੀ ਨਹੀਂ ਜਾਂਦਾ। ਅੱਗੇ ਤਾਂ ਬਹਿ ਜਾਂਦਾ ਸੀ ਆਪੇ ਉੱਠ ਕੇ। ਮੇਰਾ ਤੌਲੀਆ ਡਿੱਗ ਚੱਲਿਆ ਸੀ। ਦਿਨ ਬ ਦਿਨ ਜ਼ਿਆਦਾ ਵੀਕ ਹੋ ਰਹੇ ਆ। ਆਏ ਓਏ, ਚਲੋ ਦੇਖਦੇ ਆ ਕੀ ਬਣਦਾ। ਕਿੱਧਰ ਖੜੇ ਆ? ਲਓ ਜੀ, ਆਪਣਾ ਆਰਡਰ ਆ ਗਿਆ। ਅੱਜ ਕਹਿੰਦੇ ਭੁੱਖ ਲੱਗੀ ਸੀਗੀ, ਕੁਛ ਮੰਗਾ ਦਿਓ, ਤਾਂ ਆਪਾਂ ਮੰਗਾਇਆ ਪਿਕ ਐਂਡ ਡ੍ਰੌਪ ਤੋਂ। ਕਿੰਨੀ ਪੇਮੈਂਟ ਆ? ਲੈ ਕੇ ਆ ਜਾ।
ਕਿੰਨੇ?
ਗਿਆਰਾਂ ਸੌ ਦਸ। ਫੜੋ ਫੜੋ ਫੜੋ,
ਕਰਦਾ ਕਲੋਜ਼
ਕਰੋ।
ਆ ਇੱਕ ਕਰ ਦਾਂਗੇ।
ਇੰਨੇ ਲਿਫਾਫੇ ਆ ਗਏ ਗਾਇਸ, ਬਾਕੀ ਖੋਲ ਕੇ ਦਿਖਾਉਂਦੇ ਆ। ਪਾਓ ਭਾਜੀ, ਡੋਸਾ ਤੇ ਹੋਰ ਕੀ ਹੈ?
ਬਸ।
ਆਹ ਉਹ ਦੇਖਦਾ ਮੈਂ, ਅੱਗੇ ਖੋਲਦਾ।
ਬਸ ਛਕੋ ਛਕੋ, ਬਸ ਛਕੋ
ਓ ਮਾਈ ਗॉड,
ਉਹ ਤੁਹਾਡਾ ਥੋੜੀ, ਉਹ ਸਾਡਾ ਹੈ।
ਛਕੋ ਛਕੋ ਬਸ।
ਕੀ ਹੈ?
ਜਾਨ ਦਾ ਫੇਵਰੇਟ।
ਪਨੀਰ।
ਯੈਸ, ਪਨੀਰ।
ਸਾਡੇ ਤੇ ਚਿਕਨ।
ਡੱਬੀ ਕਿੱਡੀ ਸੋਹਣੀ। ਕਿਵੇਂ ਲੱਗਿਆ ਮੋਟੇ? ਗੁੰਨੂ ਸੈਬੂ ਦੀ ਲੱਗ ਦੇਖੀ। ਹਲੋ, ਦੱਸੋ।
ਜ਼ਬਰਦਸਤ ਨੰਬਰ ਵਨ।
ਆ ਦਿੱਤੀਆਂ ਉਹਨਾਂ ਨੇ ਸੌਸਸ ਵਗੈਰਾ ਦੇ ਵਿੱਚ, ਸਲਾਦ ਵੀ ਦਿੱਤੀ ਉਹਨਾਂ ਨੇ। ਡਿਸ਼ੋਂ ਸਾਰਾ ਕੁਝ ਖਾਲੀ ਕਰਤਾ। ਆ ਦੇਖੋ ਗਾਇਸ, ਮੋਮੋਜ਼ ਨਾਲ ਨਾ, ਉਹ ਸੌਰੀ, ਸਪਰਿੰਗ ਰੋਲ ਨਾਲ ਨਾ ਇੰਨੀਆਂ ਚਟਨੀਆਂ ਆਈਆਂ ਸੀ। ਆਹ ਵਾਲੀ ਚਟਨੀ ਬਹੁਤ ਸਵਾਦ ਸੀ। ਆਹ ਤਾਂ ਦੋਨੋਂ ਨਹੀਂ ਮੈਨੂੰ ਸਵਾਦ ਲੱਗੀਆਂ ਤੇ ਗੁੰਨੂ ਕੋਲ ਰਹਿ ਗਿਆ, ਬਾਕੀ ਸਭ ਨੇ ਖਾ ਲਿਆ।
ਕਿਹੜੀ ਚਟਨੀ? ਕਿਹੜੀ ਚਟਨੀ?
ਲਾਸਟ ਪੀਸ ਆ ਤੰਦੂਰੀ ਸੌਸ, ਤੰਦੂਰੀ ਸੌਸ।
ਕਿਹੜੀ ਚਟਨੀ? ਮੰਮਾ ਕਹਿੰਦਾ ਰੁਕ ਜਾ, ਰੁਕ ਜਾ, ਕੋਨੂੰ vlog ਬਣਾ ਲਿਓ, vlog ਬਣਾ ਲਿਓ।
ਮੈਂ ਕਿਹਾ ਦੱਸਦੀ ਆ ਗਾਇਸ ਨੂੰ ਸਪਰਿੰਗ ਰੋਲ ਇਹਦੇ ਨਾਲ ਟੇਸਟੀ ਲੱਗੇ। ਗੁੰਨੂ ਦਾ ਢਿੱਡ ਭਰ ਗਿਆ ਗੁੰਨੂ ਦਾ, ਡਕਾਰ ਨਹੀਂ ਵੱਜ ਰਿਹਾ ਹੁਣ।
ਮੈਨੂੰ ਡਕਾਰ ਆ ਰਿਹਾ।
ਬਹੁਤ ਦਿਨ ਹੋ ਗਏ ਸੀ ਨਾ ਗੁੰਨੂ, ਜ਼ਿਆਦਾ ਹੀ ਕੁਝ ਖਾ ਲਿਆ ਅੱਜ ਬਾਹਲੇ ਦਿਨਾਂ ਬਾਅਦ।
ਇਹਦੇ ਚ ਇੱਕ ਚੀਜ਼ ਰਹਿ ਗਈ, ਹੈਵੀ ਹੋ ਗਿਆ। ਪੀਜ਼ਾ ਉੱਤੋਂ ਤੱਕ ਹੀ ਆ ਗਿਆ।
ਆ ਪਾਓ ਭਾਜੀ, ਪਾਓ ਭਾਜੀ, ਡੋ ਡੋਸਾ ਤੇ ਹੋਰ ਕੀ ਸੀ, ਅਹ ਪਨੀਰ ਟਿੱਕਾ ਤੇ ਸਪਰਿੰਗ ਰੋਲ।
ਮੇਰੇ ਤਾਂ ਇੱਥੇ ਤੱਕ ਆ ਗਿਆ। ਸਪਰਿੰਗ ਰੋਲ। ਮੇਰੇ ਤੇ ਮੇਰੇ ਤਾਂ ਇੱਥੇ ਤੱਕ ਆ ਗਿਆ।
ਮੰਮੀ ਹੋਰਾਂ ਨੇ ਡੋਸਾ ਖਾਦਾ, ਮੰਮੀ ਦਾ ਡੋਸਾ ਫੇਵਰੇਟ ਆ। ਭੂਆ ਆਈ ਹੋਈ ਆ ਸਾਡੀ, ਭੂਆ ਨੂੰ ਵੀ ਡੋਸਾ ਖਵਾਤਾ। ਭੂਆ ਨਾਲ ਮਿਲਾਵਾਂਗੇ ਤੁਹਾਨੂੰ ਬਾਅਦ ਚੋਂ। ਨਥਾਣੇ ਵਾਲੀ ਭੂਆ ਆਈ ਹੋਈ ਆ ਸਾਡੀ। ਕਿਹੜੀ ਭੂਆ ਸਭੂ?
ਵੱਡੀ ਭੂਆ।
ਕਿਹੜੀ, ਕੀ ਨਾਮ ਭੂਆ ਦਾ?
ਕਾਨੀ ਭੂਆ।
ਕਾਣੀ ਭੂਆ, ਕਾਣੀ ਭੂਆ ਆਈ, ਕੰਨੀ ਭੂਆ,
ਕਾਨੀ ਨਹੀਂ, ਕੰਨੀ। ਸਭ ਤੋਂ ਵੱਡੀ ਭੂਆ।
ਕਾਣੀ ਭੂਆ ਆਈ ਹੋਈ।
ਕਾਨੀ ਭੂਆ।
ਹੂੰ, ਮਿਲਾਨੇ ਆ ਭੂਆ ਨੂੰ, ਪੁੱਛ ਕੇ ਭੂਆ ਡੋਸਾ ਕਿਵੇਂ ਲੱਗਿਆ, ਸਵਾਦ ਸੀਗਾ?
ਹੈਗਾ ਇਹ ਇੱਥੇ ਦਿੱਤਾ ਹੋਇਆ, ਪਰ ਇਹਨਾਂ ਨੇ ਸਹੀ ਕਰਕੇ ਦਿੱਤਾ ਹੋਇਆ ਆਹ ਵਾਲਾ ਜਿਹੜਾ ਮੈਂ ਦੇਖਿਆ ਨਹੀਂ ਹੁਣ।
ਲੋ ਜੀ, ਸਾਡਾ ਸਟੱਡੀ ਟਾਈਮ ਹੋ ਗਿਆ। ਇੱਥੇ ਸੈਬੂ ਬਣਾ ਰਿਹਾ ਸੀ ਕੋਕੋਨਟ ਟਰੀ, ਵਿੱਚ ਛੱਡ ਗਿਆ।
ਮੇਰੀ ਰਾਈਟਿੰਗ ਨਾ ਦਿਖਾਓ।
ਆਹ ਦੇਖੋ, ਸੈਬੂ ਨੇ ਬਣਾਇਆ ਮੈਂਗੋ ਟਰੀ। ਟਰੀਜ਼ ਬਣਾਉਣੇ ਉਹਨੇ, ਹਰਬਸ, ਕਲਾਈਂਬਰ, ਕਰੀਪਰਸ ਆਪਾਂ ਨੂੰ ਹੁੰਦੇ ਸੀ ਨਾ ਈਵੀਐਸ ਦੇ ਵਿੱਚ, ਆ ਬਣਾਉਣੇ ਆ।
ਹੰਡਰਡ ਦਾ
ਮੈਡਮ ਨੇ ਕਿਹਾ ਜਿਹਨੂੰ ਡਰਾਇੰਗ ਆਉਂਦੀ ਉਹਨਾਂ ਨੇ ਡਰਾ ਕਰਨੇ ਆ, ਬਾਕੀ ਪੇਸਟ ਕਰ ਲਿਓ। ਸੈਬੂ ਕਹਿੰਦਾ ਮੈਂ ਡਰਾ ਕਰੂੰਗਾ। ਬਣਾਉਂਦਾ ਬਣਾਉਂਦਾ ਭੱਜ ਗਿਆ। ਹੁਣ ਦਿਖਾਉਂ, ਹਜੇ ਕੀ ਬਣਾਇਆ। ਇੱਥੇ ਬਣਾਉਣ ਲੱਗਿਆ ਸੀਗਾ ਕੋਕੋਨਟ ਟਰੀ, ਹੁਣ ਵਾਸ਼ਰੂਮ ਚਲਿਆ ਗਿਆ।
ਖਾ ਪੀ ਕੇ ਗਏ। ਮੰਮੀ, ਨਹੀਂ ਦਿਖਾਉਣਾ।
ਕਿਉਂ
ਗੰਦੀ, ਪਤਾ ਕਿੰਨੀ ਰਾਈਟਿੰਗ ਲਿਖੀ ਆ।
ਕਿਉਂ ਗੰਦੀ ਲਿਖੀ ਹੈ?
ਉਹ ਤਾਂ ਛੇਤੀ ਛੇਤੀ ਲਿਖ ਰਿਹਾ।
ਅੱਛਾ,
ਆ ਦਿਖਾਓ ਜੇ ਦਿਖਾਉਣੀ ਆ ਤਾਂ।
ਪਤਾ ਉਹਨਾਂ ਨੂੰ ਤੇਰੀ ਰਾਈਟਿੰਗ ਬਹੁਤ ਸੋਹਣੀ ਹੈ।
ਇਹ ਆ ਦਿਖਾਓ।
ਲੋ, ਪਤਾ ਗਾਇਸ ਨੂੰ। ਆ ਦੇਖ ਲਓ ਗੁੰਨੂ ਦੀ ਕਾਪੀ ਭਾਈ, ਸੋਹਣੀ ਰਾਈਟਿੰਗ ਆ। ਨਵੀਆਂ ਕਾਪੀਆਂ ਲਾਈਆਂ ਸਾਰੀਆਂ, ਕੰਮ ਸ਼ੁਰੂ ਹੋ ਗਿਆ, ਸਟਾਰਟ ਹੋ ਗਿਆ। ਇੱਕ ਇੱਕ ਪੇਜ ਭਰਿਆ ਹਜੇ।
ਅਸਰ
ਉਹਦਾ ਰਫ ਕੰਮ ਕਰ ਰਹੀ ਹੈ, ਉਹਦੇ ਤੋਂ ਕੁਝ ਮੋਬਾਈਲ ਤੋਂ ਫਿਰ ਕਰੂਗੀ, ਐਕਟੀਵਿਟੀ ਹੈ ਕੋਈ, ਇਸ ਕਰਕੇ ਕਹਿੰਦੀ ਹੈ ਦਿਖਾਓ ਨਾ ਮੈਂ ਗੰਦਾ ਲਿਖਿਆ।
Gets ਹੁਣ ਆਈ
ਹੁਣ ਇੰਨੀ ਛੇਤੀ ਆ ਵੀ ਗਿਆ, ਫਿਰ ਫੇਰ ਜਾਏਗਾ।
ਹਮੇ ਮੈਨੂੰ ਐਡਵਾਈਸ ਚਾਹੀਦੀ ਹੈ, ਐਡਵਾਈਸ ਚਾਹੀਦੀ ਹੈ।
ਸਕਿੰਟ ਲਾਉਣਾਗਾ, ਟਵਾਈਸ ਲਿਆਵਾਂਗਾ।
ਹੁਣ ਦੱਸਾਂ ਮੈਂ ਕੀ ਲਵਾਂਗਾ? ਜੇਸੀਬੀ।
ਠੀਕ
ਜੇਸੀਬੀ ਨਾਲ ਮਿੱਟੀ ਵੀ ਪੱਟੀ ਜਾਊਗੀ।
ਓਕੇ।
ਮੰਮਾ, ਕਲਾਉਡਸ ਨਾਲ ਬਣਾਵਾਂ, ਜਿਵੇਂ ਕਿ ਆਪਾਂ ਆਈਡੀਆ ਲਾਉਂਦੇ ਆ, ਇੱਥੇ ਕਲਾਉਡਸ ਬਣਾਉਂਦੇ ਤੇ
ਐਬਿਸ਼ਨ ਸਿਰ ਹਟ ਗਿਆ।
ਮੇਰਾ ਠੀਕ ਕਰੀ ਆਉੜੀ ਕਰੀ ਜਾਂਦੇ ਸੀ, ਕਦੋਂ ਨੂੰ ਆਊ, ਕਦੋਂ ਫਿਰ।
ਮਨਮੀਤ ਹੋਰੀ ਆਏ ਸੀ?
ਹੁਣੇ ਆਇਆ ਉਹ ਤਾਂ।
ਕਿਉਂ?
ਉਹ ਘਰ ਮਾਨਵ ਕਹਿੰਦਾ ਸੀ ਲੱਡੂ ਲੈ ਕੇ ਆਇਆ।
ਕਿੱਥੋਂ ਲੱਡੂ ਖਾ ਕੇ ਆਏ?
ਪਤਾ ਨਹੀਂ, ਸ਼ਾਇਦ ਗੁਰਦੁਆਰੇ ਗਏ ਸੀ, ਮਾਨਵ ਦਾ ਰੁਮਾਲ ਬੰਨਿਆ ਹੋਇਆ ਸੀ। ਕੀ ਕਰ ਸਕਦਾ ਤੂੰ? ਖੁੰਡਾ ਲੈ ਕੇ ਆਇਆ ਸੀ।
ਓਏ ਟਿੱਡੂ, ਤੂੰ ਤਾਂ ਰੋਜ਼ ਹੀ ਭੁੱਲ ਜਾਨੀ ਆ।
ਮੈਂ ਭੁੱਲ ਗਈ।
ਉਧਰ ਕੱਢ ਕੇ ਰੱਖ ਉਹਨੂੰ।
ਹਾਂ,
ਓਏ ਟਿੱਡੂ, ਲੜੋ, ਲੜਨਾ ਨਹੀਂਗਾ, ਖੇਡੋ ਖੇਡੋ।
ਨਹੀਂ ਲੜਾ। ਆਇਓ ਆਇਓ, ਡਾਂਸ ਕਰੀਏ। ਅਸੀਂ ਡਾਂਸ ਕਰਦੇ ਨਾ ਫਲਾਈ ਕਰਕੇ, ਫਲਾਈ ਕਰਕੇ।
ਚੱਲ, ਉਹ ਪਿੱਲੋ ਨਾਲ ਲੜਦਾ ਦੇਖ, ਤੁਸੀਂ ਆਪਸ ਚ ਲੜਦੇ ਹੋ। ਪਿੱਲੋ ਚੱਕ ਲਿਆ, ਪਿੱਲੋ ਫਾਈਟ ਹਨਾ ਵੀ ਕਿ ਤੁਸੀਂ ਆਪਸ ਚ ਲੜੀ ਚੱਲੋ।
ਓਏ ਹੈਲੋ ਬੱਟੋ, ਬॉयਜ਼ ਦੀ ਲੜਾਈ ਹੋ ਰਹੀ ਹੈ।
ਆ ਕੁੱਟੂਗਾ ਤੈਨੂੰ ਸਰਾਣੇ ਨਾਲ, ਦੇਖੀ ਜਾਈ ਤੂੰ। ਸੈਬੂ ਨੂੰ ਕੁੱਟ ਦੇ, ਸੈਬੂ ਨੂੰ।
ਮੈਨੂੰ ਮਾਰਤਾ। ਆ ਜਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਵਾਰੀ ਐਂ ਹੋ ਗਿਆ।
ਫੁੱਫੜ ਜੀ ਸਰਵਾਈਕਲ ਦੀ ਐਕਸਰਸਾਈਜ਼ ਦੱਸ ਰਹੇ ਆ।
ਫੇਰ ਐਂ ਕਰਨਾ। ਪਹਿਲਾਂ ਸੇ ਯਾਦ ਕਰ ਲਾ।
ਹਾਂਜੀ ਹਾਂਜੀ।
ਫੇਰ ਐਂ ਦਸ ਵਾਰੀ, ਦਸ ਵਾਰੀ ਹੋ ਗਿਆ।
ਹਾਂ।
ਐਕਸਰਸਾਈਜ਼ ਦੱਸੀ ਜਾ ਰਹੀ ਹੈ।
ਫੇਰ ਇੱਥੋਂ ਫੇਰ ਇੱਥੇ ਆਉਣਾ, ਇੱਥੇ ਦੇਖ, ਇੱਥੇ ਆਉਣਾ, ਫਿਰ ਫੇਰ ਐਂ ਐਂ ਆ ਕੂਹਣੀਆਂ ਐਂ ਜੋੜਨ ਕੂਹਣੀਆਂ ਇੱਥੋਂ ਐਂ। ਇੱਕ, ਦੋ, ਤਿੰਨ,
ਪਹਿਲਾਂ ਜਿ- ਜਿੰਨੇ ਵਾਰ ਹੁੰਦਾ ਉਨੇ ਵਾਰ ਕਰ ਲਓ, ਫਿਰ ਵਧਾਈ ਜਾਇਓ।
ਆਈ ਹੈ, ਆਈ
ਚਾਰ,
ਹੂੰ, ਉੱਪਰ।
ਜਾਊਗੀ।
ਹੂੰ।
ਪੰਜ, ਹਾਂ ਆਹ ਦੇਖ ਜਿਵੇਂ ਮੈਂ ਕਰਦਾ, ਛੇ ਐਂ, ਸੱਤ, ਅੱਠ, ਨੌ, ਦਸ ਵਾਰੀ ਹੋ ਗਈ। ਫਿਰ ਇੱਥੋਂ ਉਲਟ, ਇੱਥੋਂ ਫਿਰ ਇੱਧਰੋਂ ਐਂ, ਇੱਕ, ਦੋ, ਤਿੰਨ।
ਹਾਂਜੀ।
ਲੋ ਗਾਇਸ, ਆਪਾਂ ਡਿਨਰ ਰੈਡੀ ਕਰ ਰਹੇ ਹਾਂ। ਚਟਨੀ ਬਣਾਈ ਹੈ, ਭੱਜੇ ਫਿਰਨਗੇ ਖਾ ਕੇ ਲਾਲ ਮਿਰਚਾਂ ਦੀ। ਸੈਲਡ, ਸਬਜ਼ੀ ਬਣ ਰਹੀ ਆ।
Next morning.
ਅੱਗੇ ਦੇ ਵਿਆਹ ਤੇ ਆਏ ਸੀ ਉਹ ਇੱਥੇ ਹੀ ਆ ਨਾ ਉਹ ਵੀ।
ਗਾਇਸ, ਨਹਿਰ ਪੜੀ ਪਈ ਹੈ।
ਹਾਂ।
ਸਾਰੇ ਬਣ ਗਏ ਬੁੱਲ ਪਾਲ, ਕੱਲਾ ਇਹੀ ਨਹੀਂ ਬਣਾਇਆ।
ਉਹ ਕਿਵੇਂ ਆਈ ਜਾਂਦੀ ਹੈ ਨਹਿਰ?
ਆ ਵੀ ਆ ਨਹੀਂ ਨਹਿਰ ਇੱਧਰੋਂ ਗਈ ਹੈ।
ਉਹ ਵਿਆਹ ਤੇ ਆਏ ਸੀ ਹੋਰ।
ਛੋਟੀ ਜਿਹੀ ਨਹਿਰ ਤੋਂ ਵੱਡੀ ਜਿਹੀ ਨਹਿਰ ਬਣ ਗਈ।
ਛੋਟੀ ਨਹਿਰ ਨਹੀਂ ਪੁੱਤ, ਸੂਆ ਹੁੰਦਾ।
ਸੁਬਹ
ਸੂਆ ਜਿਹੜਾ ਛੋਟਾ ਹੁੰਦਾ ਉਹ ਸੂਆ ਹੁੰਦਾ।
ਯੈਸ, ਜਿਹੜਾ ਛੋਟਾ ਵਾਲਾ ਹੁੰਦਾ, ਜਿਹੜੀ ਵੱਡੀ ਹੁੰਦੀ ਉਹ ਨਹਿਰ ਹੁੰਦੀ ਆ।
ਬਹੁਤ ਨਹਾਤੇ ਸੂਏ 'ਚ ਵੀ ਬਈ ਯਾਰ, ਉਹ ਬੜਾ ਚਸਕਾ ਜਿਹਾ ਹੁੰਦਾ ਸੀ ਜਦੋਂ ਦਸਵੀਂ ਦਸਵੀਂ ਗਿਆਰ੍ਹਵੀਂ ਟੱਪੇ ਸੀ।
ਉਹ ਜਿਹੜਾ ਇਹ ਪਿਆ
ਨਥਾਣੇ 'ਚ ਪਹਿਲਾਂ ਸਫਾਈ ਹੁੰਦੀ ਸੀ। ਕਿੱਥੇ ਆ ਗਏ ਆਪਾਂ? ਨਥਾਣਾ ਹੀ ਹੈ ਨਾ
ਮਥਾਣੇ।
ਇਹ। ਪਾਣੀ ਪੱਕਾ ਹੀ ਮਿਲਦਾ, ਮੀਂਹ ਆਵੇ ਨਾ ਆਵੇ।
ਆ ਗਿਆ ਕੋਲ
ਮੇਲਾ ਇਹ ਕਿਹੜਾ ਪਿੰਡ ਆ?
ਭਗਤਾ
ਭਗਤੇ ਲੱਗਿਆ ਹੋਇਆ।
ਸਾਈਕਲ ਲੈ ਲਓ ਇੱਥੋਂ ਦੇ।
ਇੱਥੇ ਕੰਨ ਬੰਨੇ ਜਾਂਦੇ ਹਨ। ਲੈ ਮੇਲੇ 'ਚ ਕੰਨ ਵੀ ਬੰਨੇ ਜਾਂਦੇ ਆ। ਜੇ ਆਪਾਂ ਜਸ਼ਨ ਨੂੰ ਲਿਆਉਂਦੇ, ਨਾਲ ਉਹਦੇ ਬਣਾ ਦਿੰਦੇ।
ਹਾਂ,
ਇੱਧਰ ਗੁਰਦੁਆਰਾ ਸਾਹਿਬ ਆ।
ਮੇਰੇ ਟੈਟੂ ਬਣਾ ਦੋ।
ਇੱਥੇ ਲੱਗਿਆ ਹੋਣਾ ਸੰਤ।
ਸੰਤ ਮਹੇਸ਼ ਮੁਨੀ ਹਾਲ ਉਹ
ਚੰਗੇ ਬੰਦੇ ਯਾਰ।
ਫਿਰ ਇਹ ਵੀ ਕੀ ਰੱਖਿਆ ਉਹਨਾਂ ਨੇ ਪਾਰਕਿੰਗ ਬਣਾ
ਸੰਡੇ ਕਰਕੇ ਜ਼ਿਆਦਾ ਭੀੜ ਆ ਨਾ ਲੋਕ।
ਕਿੰਨੀ ਭੀੜ ਆ ਨਾ।
ਤੀਹ ਤੀਹ ਰੁਪਏ ਸੇਲ, ਵੀਹ ਵੀਹ ਰੁਪਏ ਸੇਲ।
ਭਾਈ ਸਾਹਿਬ, ਕੁਝ ਦੇ ਜਾਓ।
ਉਹ ਤੈਨੂੰ ਕਿਉਂ ਦੇ ਕੇ ਜਾਣਗੇ? ਜਾ ਕੇ ਲੈਣਾ ਪਊਗਾ। ਜਲੇਬੀਆਂ ਦਾ ਲੰਗਰ ਲੱਗਿਆ ਹੋਇਆ, ਪੀਣਾ?
ਦੂਰ ਚੱਲੀ ਜਾਂਦਾ ਓਏ।
ਲੈ ਲਓ।
ਇੱਥੇ ਨਹੀਂ ਦੇਣ ਆਉਂਦੇ, ਉੱਥੇ ਜਾ ਕੇ ਪੀਣਾ ਪਊਗਾ।
ਚੱਲ ਚੱਲ ਗਾਂਹ ਦੇਖਦੇ ਆਪਾਂ, ਆਉਂਦੀ ਵਾਪਸੀ ਦੇਖਾਂਗੇ।
ਹੂੰ
ਇਹ ਵੀਹ ਵੀਹ ਸੇਲ ਲਾਈ ਬੈਠੇ ਨੇ ਨਾ।
ਉਹ ਕੀ ਦਾ ਇਹ ਛੋਟੀ ਛੋਟੀ ਤਾਂ ਚੀਜ਼ਾਂ ਨੇ ਬਈ ਯਾਰ, ਪੰਜ ਪੰਜ ਰੁਪਏ
ਆਈ ਲਾਉਂਦੇ ਆ।
ਮੰਮਾ, ਆਪਾਂ ਲਵਾਂਗੇ ਆਉਣ
ਵਾਲੇ।
ਹਾਂ,
ਵੇਲੇ। ਮੰਮੀ, ਮੈਂ ਤਾਂ ਕੁਝ ਇੱਕ ਚੀਜ਼ ਲਊਂਗਾ। ਠੀਕ ਆ।
ਆਹ ਸੀ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਗਊ ਇਹਨਾਂ ਦਾ ਕੁਛ ਬਹੁਤ ਦੁਨੀਆ ਇੱਧਰ
ਆਉਣ ਵੇਲੇ ਲਵਾਂਗੇ।
ਗਊਸ਼ਾਲਾ, ਗਊਸ਼ਾਲਾ।
ਉੱਧਰ ਮੰਨਦੀ ਆ ਨਾ।
ਬਹੁਤ ਮੰਨਦੇ ਬਈ, ਆਪਾਂ ਹੀ ਨਿਕਲਦੇ ਕਿਸੇ ਪਾਸੇ।
ਹਾਂ, ਜਿੱਥੇ ਮਰਜ਼ੀ ਜਾ ਵੜੋ, ਇਕੱਠ ਹੀ ਇਕੱਠ ਦਿਖੂਗਾ।
ਆਹ ਦੇਖ ਲੈ, ਇੰਨੀ ਦੁਨੀਆ ਵੀ ਮੰਨ
ਹੋਰ
ਛੋਟੇ ਬੱਚਿਆਂ ਦਾ ਦਵਾਈ।
ਆਪਾਂ ਅੱਗੇ ਇੱਥੋਂ ਲੰਘਦੇ ਆ, ਇੱਥੇ ਪੜਿਆ ਕਦੇ ਆਹ ਬੋਰਡ?
ਖਾਲੀ ਹੁੰਦੀ ਆ, ਇੱਥੇ ਜਾਂਦੇ ਬਾਹਰ ਨਿਕਲ ਜਾਈਦਾ।
ਟ੍ਰੈਂਪੋਲੀਨ।
ਅੱਜ ਇੰਨਾ
ਮੰਮੀ, ਮੰਮੀ, ਮੈਂ ਤਾਂ ਟ੍ਰੈਂਪੋਲੀਨ ਤੇ ਖੇਡੂੰਗਾ।
ਇਹ ਕਿਹੜੀ ਟਰੈਂਪਲੀਨ ਹੈ?
ਇਹਨੂੰ ਪਤਾ ਨਹੀਂ ਜੰਪਿੰਗ ਵਾਲਾ ਕਹਿੰਦੇ, ਇਸ ਤੇ ਖੇਡੂ ਮੈਂ।
ਮਿੱਤਲ ਮੋਲ 'ਚ ਵੀ ਬਣੀ ਜਾਂਦਾ ਟਰੈਂਪੋਲਿਨ।
ਕੁਲਚਾ ਵੀਹ ਰੁਪਏ, ਬਰਗਰ ਤੀਹ ਰੁਪਏ।
ਮਿੱਤਲ ਮੋਲ 'ਚ ਵੀ ਬਣੀ ਜਾਂਦਾ ਟਰੈਂਪੋਲਿਨ ਪਾਰਕ।
ਮੰਮੀ, ਇਸ 'ਚ ਨੱਚੂੰਗਾ ਮੈਂ।
ਉੱਪਰ ਜਮਾਂ ਟੌਪ ਤੇ।
ਹੂੰ ਗਰਮੀ ਚ
ਉਹ ਚੰਗਾ ਭਲਾ ਹੀ ਬੈਠਣ ਵਾਲਾ ਸਿਸਟਮ ਜਿਹਾ ਉੱਥੇ ਬੰਦ ਕਰਤਾ।
ਉਹਦਾ ਵਧੀਆ ਤੇ ਗੁਰਗੁਰ ਯਾਰ। ਹਾਂ,
ਨੱਚੂੰਗਾ ਉਸ 'ਚ ਮੈਂ।
ਕਿੰਨੀ ਦੂਰ ਤੱਕ ਲੱਗੀਆਂ ਦੁਕਾਨਾਂ।
ਤਕੜਾ ਹੀ ਆ ਤੇਰੀ।
ਤਕੜਾ ਮੇਲਾ ਹੀ ਆ।
ਕੁਛ ਲੈ ਲਓ ਮੰਮੀ, ਮੌਨਸਟਰ ਟਰੱਕ।
ਹਾਂ, ਇੱਥੋਂ ਕਿਹੜਾ ਮੌਨਸਟਰ ਟਰੱਕ ਮਿਲਣਾ ਤੈਨੂੰ?
ਓਏ ਅਸਲ 'ਚ ਮੇਲਾ ਕੁਛ ਵੀ ਨੀ ਹੁੰਦਾ, ਆਹੀ ਜਨਤਾ ਹੀ ਬਾਹਲੀ ਆ ਕੇ ਬਹਿ ਜਾਂਦੀ ਆ।
ਹਾਂ,
ਹਲ ਜਵੈਲਰੀ ਵਗੈਰਾ ਹੀ ਵੀਹ ਵੀਹ ਵਾਲੇ ਬੜਾ ਇਹੀ ਲੈ ਲੈਂਦੀਆਂ ਨੇ।
ਇੱਥੇ ਖਰੀਦਣਾ ਬਸ ਲੋਕਾਂ ਨੇ ਦੇਖ ਦੇਖ ਗਾਂਹ ਗਾਂਹ ਲੰਘੀ ਜਾਣਾ।
ਆਹੀ ਦਸ ਦਸ ਵੀਹ ਵੀਹ ਰੁਪਏ ਦੀ ਚੀਜ਼ ਆ ਯਾਰ, ਆਪਾਂ ਹੀ ਪੰਜ ਰੁਪਏ ਵਾਲੇ ਛੱਲੇ ਨੇ ਬਈ, ਵੀਹ ਵੀਹ ਚੱਲੀ ਜਾਂਦੇ।
ਹੂੰ ਆ ਲਵਾਂਗੇ ਮੰਮਾ, ਚੇਨ, ਆਰਟੀਫਿਸ਼ੀਅਲ ਚੇਨ।
ਆਹ ਤਕੜਾ ਮੂੰਹ।
ਉਹਦਾ ਕੀ ਕਰੇਂਗੇ?
ਚੇ ਚੇਨ
ਇਹ ਪਹਿਲਾਂ ਹੀ ਭਰੀ ਬੈਠੇ ਨੇ ਹੁਣ ਕੌਣ ਪੀਊ ਇਹਨੂੰ।
ਚੱਕਿਆ ਚੱਕਿਆ ਪੀਓ।
ਮੈਂ ਡੋਰੀਮੋਨ ਲੈ ਲੂੰਗਾ।
ਉਹ ਦੁਕਾਨ ਤਾਂ ਵੇਖ ਕਿੱਥੇ ਲਾਈ ਪਿੱਛੇ ਜਮਾ।
ਉਧਰਲੀਆਂ ਮੱਖੀਆਂ ਇੱਧਰ।
ਭਾਪੇ ਬਣੇ ਹੋਏ ਆ ਦੋ ਸਟਾਲਾਂ ਵਾਲੇ। ਉਹਨਾਂ ਦਾ ਭਗਤਾ ਕ੍ਰੋਸ ਕਰ ਜਾਂਦੇ।
ਹੋਰ ਬਹੁਤ ਹੀ ਲੰਮਾ ਲਵੋ ਹਾਈਵੇ।
ਹਾਂ, ਬਾਹਲਾ ਲੰਬਾ ਹੀ ਹੈ, ਦੋਨੋਂ ਪਾਸੇ ਹੀ ਹੈ।
ਔਰ ਉਹ ਸਾਥ
ਵੀਹ ਵੀਹ ਤੀਹ ਤੀਹ ਰੁਪਏ ਸੇਲ।
ਸ਼ੀਸ਼ਾ ਕਿਹੜਾ ਸ਼ੀਸ਼ਾ ਪਿੱਛੇ, ਕਿਹੜਾ ਪਿੱਛੇ ਸ਼ੀਸ਼ਾ
ਜੁੱਤੀ ਲੈਣੀ ਗੁੰਨੂ?
ਲਾਈਟਾਂ ਤੇ।
ਜੁੱਤੀ ਗੁੰਨੂ, ਜੁੱਤੀ ਲੈਣੀ?
ਹਾਂ, ਮੈਨੂੰ ਲੈਣੀ ਆ। ਮੇਰੇ ਸਾਈਜ਼ ਤਾਂ ਹੋਣੀ ਵੀ ਨਹੀਂ ਹੁਣ ਲਾਈਟ।
ਗੁੰਨੂ ਦੀ ਤਾਂ ਹਾਂ ਹੀ ਹੁੰਦੀ। ਆ ਦੇਖੋ, ਛਬੀਲ ਲੱਗੀ ਹੋਈ, ਪੀਣੀ ਆ?
ਮੈਂ ਚਿੰਗਮ ਛੱਡ ਰਿਹਾ।
ਸ਼ੁੱਧ ਲੰਗਰ ਸੇਵਾ।
ਇਹ ਫੜ ਕੇ ਇਹਦੇ ਵਿੱਚ ਰੱਖ ਲਾ। ਉਹ ਆ ਗਏ।
ਸ਼ੀਸ਼ੇ ਥੱਲੇ ਕਰ ਲਓ।
ਉਹ ਵਧੀਆ, ਉਹ ਤੇਰਾ ਉਹ ਜਾ ਕੇ ਕਿੰਨੇ ਧਮਕ ਪਾਈ ਆ ਬਾਬੇ।
ਮਿੱਠੀ ਮਿੱਠੀ ਛਬੀਲ। ਬਾਹਲਾ ਲੰਬਾ ਮੇਲਾ ਭਾਈ, ਬਾਹਲਾ ਲੰਬਾ।
ਆ ਦੇਖੋ ਕਿੱਥੇ ਗੱਡੀਆਂ ਲਾ ਕੇ ਆਉਂਦਾ।
ਆ ਕੰਨਾਂ 'ਚ ਵੱਜੀ ਜਾਂਦੇ ਸਪੀਕਰ।
ਹਾਂ, ਕਿੱਥੇ ਗੱਡੀ
ਆ ਦੇਖੋ, ਟਰੈਕਟਰ ਭਰਿਆ ਹੋਇਆ।
ਬਾਬਾ ਜਨਤਾ ਆਈ ਹੈ ਇਹਦੀ।
ਮਸ਼ਹੂਰ ਹੋਣਾ ਵੀ ਪਹਿਲਾਂ।
ਹੂੰ।
ਇੱਧਰਲਿਆਂ ਨੂੰ ਪਤਾ ਹੋਊਗਾ।
ਇੱਥੇ ਕੀ ਹੈ?
ਦੇਖੋ ਬੰਦੇ ਅੱਗੇ ਚਲਾਉਣਗੇ।
ਆ ਕੇ ਕੀਰਤਨ ਆਊਗਾ। ਇਹ ਹੱਥ ਰੱਖੋ ਮਾਮਾ, ਮੈਂ ਹੀ ਛੱਡ ਦਿੰਦੇ।
ਹਾਂ,
ਉਹ ਹਿਲਦੀ ਨਹੀਂ ਗੱਡੀਆਂ ਦਾ ਮਾਮਾ।
ਉਹ ਚਲਾ ਦੇ ਪਟਾਕੇ।
ਉਹਦੇ ਵਿੱਚ ਚਲਾਏ। ਅੱਛਾ,
ਹਾਂ, ਉਹ ਸੀ।
ਗੱਡੀ ਨਾ ਉਡਾ ਦਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਤੁਹਾਡੇ ਸਾਰਿਆਂ ਦਾ ਸਾਡੇ ਨਿਊ vlog ਦੇ ਵਿੱਚ। ਤੇ ਹੈ ਤੌਲੀਆ ਜਗਤਾਰ ਰੁਮਾਲ ਭੁੱਲਿਆ। ਅਸੀਂ ਪਹੁੰਚ ਗਏ ਡੇਰੇ, ਜਗਤਾਰ ਸਾਡੇ ਨਾਲ ਆਇਆ ਤੇ ਫਿਰ ਆਪਾਂ ਉਹ ਕਰਦੇ ਆ, ਫਿਰ ਮਿਲਦੇ ਆ ਤੁਹਾਨੂੰ ਗਾਇਸ। ਮੱਥਾ ਟੇਕ ਲਈਏ ਪਹਿਲਾਂ।
ਪਾਣੀ ਨਹੀਂ ਹੈਗਾ।
ਤਿਲਕ ਨਾ ਜਾਇਓ, ਪਾਣੀ ਉਹ ਚੇਂਜ ਨਹੀਂ ਨਾ ਕਰਦੇ ਹਰੇ ਭਈਆ, ਬਸ ਪੈਰ ਗਰਮ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਖਤਾਂ ਦੇ ਉਹ ਅੱਗੇ ਨਾ ਪੈਰ ਰੱਖੀ, ਤਿਲਕ ਜਾਏਂਗੀ ਪਿੱਛੇ। ਬਸ ਇੱਥੇ ਬਹਿ ਜਾ ਪੌੜੀ ਤੇ। ਉਹ ਆ ਸਫੈਦਿਆਂ ਦੇ ਪੱਤੇ ਡਿੱਗੇ ਹੋਏ ਆ ਵਿੱਚ, ਆ ਦੇਖ ਲਓ। ਜਾ ਭੱਜ ਜਾ। ਵਾਹਿਗੁਰੂ, ਬਹੁਤ ਫਰਸ਼ ਤਪੀ ਜਾਂਦਾ। ਵਾਹਿਗੁਰੂ ਮਿਹਰ ਕਰਿਓ, ਸਭ ਤੇ ਮਿਹਰ ਕਰਿਓ।
ਖੁੱਲਿਆ ਵੀ ਨੀ ਦੇਖਿਆ ਨਹੀਂ।
ਗਾਇਸ, ਸਮੋਸੇ ਖਾ ਲਓ। ਅੱਜ ਸਾਡੇ ਗੈਸਟ ਆਏ ਘਰੇ, ਆਪਾਂ ਨੇ ਮੰਗਾਏ ਸਮੋਸੇ। ਸਮੋਸੇ ਘਰੇ ਆਏ, ਆਉਂਦਿਆਂ ਨੂੰ ਮਿਲੇ ਗੈਸਟ। ਗਰਮ ਗਰਮ ਆ। ਕਿੱਥੋਂ ਲੈ ਕੇ ਆਈ ਫਿਰ? ਹੁਣ ਕੀਤੀ ਕਿੱਥੋਂ ਲੈ ਕੇ ਆਈ? ਦੱਸ ਦੇ।
ਲਾਲੇ ਤੋਂ।
ਸੈਬੂ ਕਹਿੰਦਾ ਮੈਂ ਤਿੰਨ ਖਾਣੇ। ਚਾਹ ਉਬਲ ਗਈ ਸੀ ਗਾਇਸ ਮੇਰੀ। ਮੈਂ ਸੈਬੂ ਹੋਰਾਂ ਨੂੰ ਸਮੋਸੇ ਦੇਣ ਚਲੇ ਗਏ, ਆਂਦੇ ਨੂੰ ਮੇਰੀ ਚਾਹ ਉਬਲ ਗਈ। ਚਾਹ ਉਬਲ ਗਈ ਸੀ ਮੇਰੀ ਤੁਹਾਡੇ ਸਮੋਸਿਆਂ ਦੇ ਚੱਕਰ 'ਚ।
ਪਾਣੀ ਲਿਆਇਓ, ਮੇਰੇ ਮੂੰਹ 'ਚ ਮਿਰਚ ਆ ਗਈ। ਨਿਕਲ ਗਈ ਸਾਰੀ ਬਾਹਰ।
ਉਹ ਥੋੜੀ ਜਿਹੀ ਨਿਕਲੀ ਆ। ਕਿਵੇਂ ਲੱਗੇ ਸੈਬੂ ਸਮੋਸੇ?
ਪਾਣੀ ਲਿਆ।
ਹੈ ਪੱਖਾ ਕਿਉਂ ਬੰਦ ਕੀਤਾ?
ਮੈਂ ਕੀਤਾ।
ਕਿਉਂ ਏਸੀ ਨਹੀਂ ਬੰਦ ਕਰਨਾ ਇਹਨਾਂ ਜਵਾਕਾਂ ਨੇ, ਪੱਖਾ ਬੰਦ ਕਰ ਦੇਣਾ।
ਹਾਂ, ਮੈਂ ਤਾਂ ਪਾਣੀ ਮੈਂ ਤਾਂ ਕੀਤਾ ਹੈ।
ਸਮੋਸੇ ਖਾ ਲੈ।
ਇੱਧਰ ਦੇਖੋ।
ਸਮੋਸੇ ਨਹੀਂ ਖਾਂਦਾ?
ਛੋਟੀ ਮੋਟੀ ਚੀਜ਼ ਅਸੀਂ ਨਹੀਂ
ਖਾ ਲਾ। ਮੇਰੇ ਘਰ ਵਾਲਾ ਸਮੋਸੇ ਨਹੀਂ ਖਾਂਦਾ ਗਾਇਸ, ਕਹਿੰਦਾ ਮੈਂ ਨਹੀਂ ਖਾਣੇ।
ਹੈਂ, ਮੈਂ ਨਹੀਂ ਖਾਂਦਾ।
ਹੋਰ
ਖਾ ਲਾਂਗੇ, ਉਹਨਾਂ ਨੂੰ ਬਚ ਕੇ ਖਾ ਲਾਂਗੇ।
ਲੋ ਗਾਇਸ, ਕੱਲ ਦੇ ਲੱਗੇ ਸੀ ਸੈਬੂ ਦੀ ਡਰਾਇੰਗ ਬਣਾਉਣ, ਅੱਜ ਕੰਪਲੀਟ ਹੋਈ ਹੈ। ਮੈਂਗੋ ਟਰੀ ਕਲਰ ਕਰਤੇ, ਇਹਦੇ ਚ ਵੀ ਕੋਕੋਨਟ ਟਰੀ, ਇਹ ਸ਼ਰਬਸ ਬਣਾਉਣੇ ਸੀ, rose and coconut plant, sorry cotton plant, mint and sunflower ਤੇ ਮਨੀ ਪਲਾਂਟ ਤੇ grape vine and bitter gourd ਤੇ ਵਾਟਰਮੈਲਨ। ਅੱਜ ਕੰਪਲੀਟ ਹੋਈ ਹੈ। ਕੱਲ ਦੇ ਲੱਗੇ ਸੀ ਅਸੀਂ, ਦੁਪਹਿਰੇ ਗੈਸਟ ਗਏ, ਉਸ ਤੋਂ ਬਾਅਦ ਫਿਰ ਪੜ੍ਹਾਇਆ, ਪਰ vlog ਬਣਾਉਣ ਦਾ ਟਾਈਮ ਨਹੀਂ ਲੱਗਿਆ। ਜਲਦੀ ਜਲਦੀ ਕੰਮ ਨਿਬੇੜਿਆ ਤੇ ਹੁਣ ਚਲਿਆ ਗਿਆ ਖੇਡਣ ਬਾਹਰ, ਸਾਈਕਲਿੰਗ ਕਰਨ। ਦੇਖੋ ਇੰਨਾ ਮੱਥਾ ਮਾਰ। ਟਾਈਮ ਹੋ ਗਿਆ ਸਾਢੇ ਛੇ। ਹੁਣ ਮੈਂ ਲੱਗੀ ਸੀ ਸਬਜ਼ੀ ਕੱਟਣ। ਅੱਜ ਆਪਾਂ ਬਣਾਵਾਂਗੇ ਭੜਥਾ। ਖਾਓਗੇ? ਜਨਾਬ ਜੀ ਦੀ ਪਸੰਦ ਦਾ ਭੜਥਾ। ਇੰਨਾ ਕੰਮ ਦਿੰਦੇ ਆ, ਹਜੇ ਸਕੂਲ ਸ਼ੁਰੂ ਹੋਇਆ ਨਹੀਂ, ਕੰਮ ਤੇ ਕੰਮ। ਕੱਲ੍ਹ ਦੇ ਲੱਗੇ, ਅੱਜ ਵਿਹਲੇ ਹੋਏ ਆ। ਤੇ ਇਸ ਸਾਡੇ ਤਾਂ ਹੁਣ ਕੋਈ ਨਾ ਕੋਈ ਡੈਡੀ ਦਾ ਪਤਾ ਲੈਣ ਆਇਆ ਰਹਿੰਦਾ, ਇਸ ਕਰਕੇ vlog ਘੱਟ ਸ਼ੂਟ ਹੁੰਦਾ ਵਾ। ਤੇ vlog ਦੀ ਟਾਈਮਿੰਗ ਦੇਖ ਲਿਆ ਕਰੋ ਜਦੋਂ ਵੀ ਤੁਹਾਡੇ ਕੋਲ ਆਇਆ ਕਰੂਗਾ, ਧਿਆਨ ਰੱਖਿਆ ਕਰਿਓ। ਹੁਣ ਆਪਾਂ ਸਬਜ਼ੀ ਕੱਟ ਕੇ ਮਿਲਦੇ ਆ।
ਗਾਇਜ਼, ਅੱਜ ਮੈਂ ਤੁਹਾਨੂੰ ਤਾਂ ਪਹਿਲਾਂ ਖਾ ਲਿਆ।
ਪਾਪਾ ਨੇ ਖਵਾਈ ਆ, ਸੈਬੂ ਫਸਟ ਆ ਗਿਆ।
ਹੁਣ ਮੈਂ ਬੈਠੀ ਰਹਿ।
ਕਾਹਦੇ ਨੇ ਰੋਟੀ ਖਾਧੀ ਆ? ਪੇਠਾ ਨੀਗਾ ਉਹ,
ਫਿਰ ਮੈਂ ਸੁੱਟੂ।
ਦੱਸ ਜਲਦੀ।
ਮੰਮਾ, ਜਦ ਮੈਂ ਰੋਟੀ ਮੰਮਾ,
ਭੜਥੇ ਨਾਲ ਸਵਾਦ ਸੀਗਾ ਹੈ? ਦੱਸੋ।
ਜਦ ਮੈਂ ਰੋਟੀ ਖਾਣਾ ਇੱਥੋਂ ਪਤਾ ਨਹੀਂ ਕੀ ਹੁੰਦਾ ਜਦ ਲੰਘਦੀ ਹੈ ਇੱਥੋਂ।
ਹੌਲੀ ਖਾ ਉਹ, ਆਰਾਮ ਨਾਲ। ਮੈਂ ਜ਼ਿਆਦਾ ਵੱਡੀ ਬੁਰਕੀ ਪਾਉਂਦਾ ਹੋਏਗਾ।
ਨਹੀਂ।
ਹੂੰ ਸਬਜ਼ੀ ਘੱਟ ਲਾਉਂਦਾਗਾ, ਫਿਰ ਉਹ ਰੁੱਖੀ ਰੁੱਖੀ ਜਿਹੀ ਉੱਥੇ ਫਸ ਜਾਂਦੀ ਆ ਫੂਡ ਪਾਈਪ 'ਚ। ਸਬਜ਼ੀ ਜ਼ਿਆਦਾ ਲਾ ਕੇ ਖਾਇਆ ਕਰ, ਰਾਇਤਾ ਲਾਇਆ ਕਰ ਨਾਲ ਨਾਲ ਸਬਜ਼ੀ।
ਫੂਡ ਪਾਈਪ ਕੀ ਹੁੰਦੀ ਹੈ? ਹੋਇਆ।
ਧਿਆਨ ਟੀਵੀ 'ਚ ਹੁੰਦਾ, ਪਤਾ ਲੱਗਦਾ ਨਹੀਂ ਵੀ ਸਬਜ਼ੀ ਲੱਗੀ ਆ ਕਿ ਨਹੀਂ, ਰੁੱਖੀ ਮੂੰਹ 'ਚ ਪਾ ਲੈਂਦੇ ਆ ਨਾ।
ਮੈਂ ਰਾਣੀ ਆ।
ਚਲੋ ਗਾਈਜ਼, ਆਪਾਂ ਆਈਏ ਡਿਨਰ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਭੁੱਖ ਲੱਗੀ ਪਈ ਆ।
ਡੈਡੀ ਦੀ ਖੁਰਾਕ ਦਾ ਟਾਈਮ ਹੋ ਗਿਆ, ਮੀਨਸ ਫੀਡ ਦਾ ਟਾਈਮ ਹੋ ਗਿਆ, ਡਿਨਰ ਦਾ ਟਾਈਮ ਹੋ ਗਿਆ। ਚਲੋ, ਉਹ ਜਿਹੜਾ ਤੂੰ ਕੱਲ ਡੋਸਾ ਖਾਧਾ ਸੀ, ਉਹ ਕਿਵੇਂ ਲੱਗਿਆ ਸੀ?
ਹੂੰ।
ਕੱਲ ਉਹ ਖਾਧਾ ਸੀ ਡੋਸਾ, ਸਵਾਦ ਸੀਗਾ?
ਰੋਟੀ ਰੋਟੀ।
ਉਹ ਸਵਾਦ।
ਸਵਾਦ ਨਹੀਂ ਲੱਗਿਆ? ਸਵਾਦ ਸੀ ਭੂਆ ਕਹਿੰਦੀ। ਸਮੋਸੇ ਵੀ ਸਵਾਦ ਸੀ ਅੱਜ।
ਅੱਜ ਤਾਂ ਕਹਿੰਦੇ ਰੋਟੀਆਂ ਪਕਾ ਲਓ ਖਸਮ।
ਆਹ ਦੇਖੋ, ਡੈਡੀ ਨੂੰ ਪਿਆ ਤਾ ਬਨਾਨਾ ਸ਼ੇਕ ਬਣਾ ਕੇ ਪਿਆਉਂਦੇ ਹੁੰਦੇ ਹਾਂ ਰਾਤ ਨੂੰ, ਥੋੜਾ ਜਿਹਾ ਹੈਵੀ ਹੋ ਜਾਂਦਾ, ਸੁੱਤੇ ਰਹਿੰਦੇ ਆ ਤੇ ਪਤਾ ਹੁੰਦਾ ਕਿ ਜੋ ਟਾਈਮ ਦਾ ਕੀ ਤੋਂ ਕੀ ਹੋ ਜਾਣਾ। ਜਿਹੜੇ ਬੰਦੇ ਨੂੰ ਕਦੇ ਬੁਖਾਰ ਤੱਕ ਨਹੀਂ ਹੋਇਆ ਸੀ, ਅੱਜ ਉਹ ਬੰਦਾ ਆਪਦੇ ਹੱਥ ਨਾਲ ਖਾ ਵੀ ਨਹੀਂ ਸਕਦਾ। ਇਸ ਲਈ ਚੰਗੇ ਚੰਗੇ ਕਰਮ ਕਰੋ, ਕਦੇ ਕਿਸੇ ਦਾ ਬੁਰਾ ਨਾ ਕਰੋ। ਮਾੜੇ ਟਾਈਮ ਆਉਂਦੇ ਦਾ ਕੁਝ ਪਤਾ ਨਹੀਂ ਲੱਗਦਾ ਕਦੋਂ ਆ ਜਾਣਾ, ਪਰ ਆਉਣਾ ਨਹੀਂ ਚਾਹੀਦਾ ਸੀਗਾ। ਜੋ ਹੋਇਆ ਬਹੁਤ ਗਲਤ ਹੋਇਆ, ਇਸ ਗੱਲ ਦਾ ਸਾਨੂੰ ਬਹੁਤ ਅਫਸੋਸ ਆ। ਅੱਜ ਤਾਂ ਕੁਝ ਜ਼ਿਆਦਾ ਹੀ ਹੋਏ ਪਏ ਸੀ, ਕੁਝ ਜ਼ਿਆਦਾ ਹੀ ਡਾਊਨ ਆ, ਸੁਬਾਹ ਦੇ ਉੱਠੇ ਵੀ ਨਹੀਂ ਗਏ। ਦੇਖਦੇ ਹਾਂ ਸੁਬਾਹ ਤੱਕ ਕੀ ਬਣਦਾ, ਨਹੀਂ ਫਿਰ ਡਾਕਟਰ ਨੂੰ ਦਿਖਾਉਂਦੇ ਆ। ਦਿਨ ਬ ਦਿਨ ਜ਼ਿਆਦਾ ਵੀਕਨੈਸ ਆ ਰਹੀ ਹੈ, ਜ਼ਿਆਦਾ ਕਮਜ਼ੋਰੀ ਹੋਈ ਜਾਂਦੀ ਆ। ਬਾਕੀ ਹੋਣਾ ਉਹੀ ਆ ਜੋ ਵਾਹਿਗੁਰੂ ਨੂੰ ਮਨਜ਼ੂਰ ਆ। ਰੱਬ ਦੇ ਰੰਗਾਂ ਨੂੰ ਕੋਈ ਨਹੀਂ ਬਦਲ ਸਕਦਾ। ਜੋ ਰੱਬ ਚਾਹੇ ਉਸੇ ਦੀ ਰਜ਼ਾ 'ਚ ਰਹਿਣਾ ਪੈਂਦਾ। ਕਰਤੀ।
ਡਾਇਪਰ ਸੁਬਾਹ ਚੇਂਜ ਕਰਦਾ। ਸੋ ਜਾ। ਸੁਬਾਹ ਚੇਂਜ ਕਰਦਾ। ਸਹੀ ਗੱਲ।
ਚਲੋ ਬੇਟਾ, ਆ ਜਾਓ, ਸੁਬਾਹ ਸਕੂਲ ਜਾਣਾ। ਚੱਲ ਗੁਨੇ। ਕਿਵੇਂ? ਲੋ ਜੀ, ਆ ਗਿਆ। ਚਲੋ ਨੀਨੀ ਕਰੀਏ। ਬੱਚੇ ਬਾਹਰ ਖੇਡਦੇ ਪਏ ਸੀ ਫੁੱਟਬਾਲ, ਹੁਣ ਕਹਿੰਦਾ ਸਾਈਕਲਿੰਗ ਕਰ ਲਓ। ਖਾ ਲਈ ਰੋਟੀ? ਹੋ ਗਏ ਵੇਲੇ? ਕਿੱਧਰ ਗਏ ਸੈਰ ਕਰਨ ਕਿ ਆ ਗਏ?
ਅੰਕਲ ਦੀ ਰੋਟੀ ਬਣਾ ਰਹੀ ਹਾਂ ਤੁਹਾਡੇ।
ਅੱਛਾ,
ਸੂਟ ਸੋਹਣਾ ਲੱਗਦਾ ਬਹੁਤ।
Thank you.
ਇੰਨੀ ਸਿਆਣੀ ਹੋ ਗਈ, ਗੱਲਾਂ ਮਾਰੀ ਜਾਂਦੀ ਵੱਡੇ ਦੀਦੀ ਨੇ।
ਤੁਸੀਂ ਆਪਦੇ ਫਰੈਂਡਸ ਨਾਲ, ਤੁਸੀਂ ਆਪਦੇ ਫਰੈਂਡ ਨਾਲ, ਮੈਂ ਆਪਦੇ ਫਰੈਂਡ ਨਾਲ।
ਮੇਰੇ ਫਰੈਂਡ ਆ ਉਹ।
ਉਹ ਉਹ ਤਾਂ ਇੰਨੀ ਵੱਡੀ ਹੈ ਦੀਦੀ, ਤੇਰੀ ਫਰੈਂਡ ਆ ਦੀਦੀ ਆ ਉਹ ਤਾਂ ਤੇਰੀ।
ਜਵਾਕ ਆ ਸਾਡੇ।
ਹਾਂ, ਜਵਾਕਾਂ ਵਰਗੇ ਆ ਸਾਡੇ ਉਹ। ਚਲੋ, ਕੀ ਕਹਿੰਦੇ ਦੀਦੀ?
ਕੁਛ ਨਹੀਂ, ਅਸੀਂ ਟ੍ਰਿਪ ਦੀ ਗੱਲ ਕਰਦੇ ਸੀ।
ਜਵਾਕ ਸਾਡੇ ਨਾਲ ਦੋਸਤਾਂ ਵਾਂਗੂ ਰਹਿੰਦੇ ਆ ਏਜ ਦੇ
ਹੈ?
ਮੰਮਾ, ਦੇਖੋ ਦੀਦੀ ਹੋਰਾਂ ਦੀ ਇੰਨੀ ਸਸਤੀ ਟ੍ਰਿਪ, ਛੇ ਦਿਨਾਂ ਵਾਸਤੇ ਛੇ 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 ਹਜ਼ਾਰ ਸਿਰਫ,
ਬਾਹਰ।
ਕਿੱਥੇ ਕਿੱਥੇ ਲੈ ਕੇ ਗਏ ਸੀ?
ਹਨਾ?
ਬਾਹਰ ਜਾਣਾ ਹਜੇ?
ਉਹ ਪਤਾ ਨਹੀਂ, ਮੈਨੂੰ ਯਾਦ ਨਹੀਂ।
ਯਾਦ ਨਹੀਂ। ਹਾਂ ਹਾਂ, ਚਿਲਡ ਕਮਰਾ ਹੋਇਆ ਪਿਆ, ਚਿਲਡ।
ਹਾਏ ਮਾਈ ਗॉड, ਓ ਮਾਈ ਗॉड।
ਲੋ ਗਾਇਸ, ਚਿਲਡ ਕਮਰੇ ਦੇ ਨਾਲ ਨਾਲ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਕੁੰਨੂ ਦਾ ਘੁੱਟ ਦਿੰਦੇ ਹਾਂ ਗਲਾ।
ਕੱਟੋ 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 ਕੱਟੋ
ਚੱਲ, ਕੀ ਘੁੱਟਣਾ, ਚੱਲ ਤੂੰ ਕੁੜੀ ਆ ਮੇਰੀ।
ਕੱਟੋ ਮੇਰਾ ਕੱਟ, ਇੱਕ ਵਾਰੀ ਕੱਟ ਕੱਟ।
ਚੱਲ, bye bye, good night, good night. ਚੱਕ ਕੇ ਲੈ ਜਾਣਗੇ ਮੈਨੂੰ, ਕਹਿਣਗੇ ਗਲੇ ਘੁੱਟਦੀ ਸੀ ਤੂੰ। Bye bye, good night.
ਮੈਨੂੰ ਪਾਣੀ ਪੀਣਾ ਹੈ। Bye bye. ਕਿੰਨਾ ਗੰਦਾ ਹੋਇਆ ਪਿਆ।
ਦਸ ਮਹੀਨੇ ਪਹਿਲਾਂ ਸਮਾਨ ਚੱਕਿਆ ਸੀ ਕੈਂਟੀਨ ਦਾ।
ਚੱਕਿਆ ਗਿਆ?
ਉਹ।
ਉਹ ਚੱਕ ਪੀਤਾ ਗਿਆ, ਹੱਥ ਧੋਤੇ ਗਏ, ਪਾਣੀ ਪੀਤਾ ਗਿਆ। ਚਲ ਸੋ ਜਾਓ, ਗੁੱਡ ਨਾਈਟ।
ਅੱਜ ਦਾ vlog ਆਪਾਂ ਇੱਥੇ ਕਰਦੇ ਐਂਡ। ਕੱਲ ਮਿਲਦੇ ਹਾਂ vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰ ਜਰੂਰ ਜਾਓ। ਓਕੇ ਜੀ, bye bye, good night, take care, love you, bye bye.